ਕੁਦਰਤੀ ਮਹਾਰਾਜ ਨੇ ਚਲੋ ਕਿਰਪਾ ਕੀਤੀ, ਬਚਾਅ ਹੋ ਗਿਆ। ਤੇ ਆਪਣੇ ਅਚਾਰ ਵਾਲੀ ਗੱਡੀ ਸੀ ਹੰਦੋਵਾਲ ਤੋਂ ਆਂਦੀ ਤੇ ਦੂਸਰੇ ਪਾਸੇ ਬੱਸ ਸੀ। ਗੱਡੀ ਦਾ ਟਾਇਰ ਪਾਟਣ ਦੇ ਨਾਲ, ਇੱਥੇ ਗਲਤੀ ਨਹੀਂ ਕਿਸੇ ਦੀ ਵੀ, ਜੇ ਆਪਾਂ ਕਹੀਏ ਬੱਸ ਦੀ ਵਾਲੇ ਦੀ ਗਲਤੀ ਆ ਜਾਏ ਗੱਡੀ ਵਾਲੇ ਦੀ, ਤੇ ਉਹ ਟਾਇਰ ਫਟਣ ਦੇ ਨਾਲ ਗੱਡੀ ਜਿਹੜੀ ਬੇਕਾਬੂ ਹੋ ਕੇ ਬੱਸ ਦੇ ਵਿੱਚ ਸਾਈਡ ਤੋਂ ਵੱਜੀ ਤੇ ਗੱਡੀ ਵੀ ਪਲਟ ਕੇ ਗੱਡੀ ਦਾ ਨੁਕਸਾਨ ਬਹੁਤ ਜ਼ਿਆਦਾ, ਪਰ ਉਹ ਡਰਾਈਵਰ ਵੀਰ ਬਚ ਗਿਆ, ਉਹਦੇ ਸੱਟ ਤੋਂ ਬਚਾਅ ਆ। ਤੇ ਦੂਸਰਾ ਬੱਸ ਦੇ ਮੋਹਰੇ ਇੱਕ ਬਜ਼ੁਰਗ ਵਿਚਾਰਾ ਤੁਰਿਆ ਹੀ ਜਾਂਦਾ ਸੀ ਤੇ ਉਹਦੇ ਸੱਟ ਥੋੜੀ ਲੱਗੀ ਆ, ਪਰ ਉਹਦਾ ਵੀ ਬਚਾਅ ਹੋ ਗਿਆ। ਵੈਸੇ ਰਗੜਾਂ ਹੀ ਲੱਗੀਆਂ, ਸਰੀਰ ਵੱਢ ਹੋਇਆ ਪਰ ਅੰਗ ਟੁੱਟਣੇ ਤੋਂ ਬਚਾਅ ਹੋ ਗਿਆ ਉਹਦਾ। ਤਾਂ ਮਹਾਰਾਜ ਨੇ ਕਿਰਪਾ ਕਰ ਦਿੱਤੀ ਹੈ ਤੇ ਠੀਕ ਆ, ਟ੍ਰੈਫਿਕ ਚਾਲੂ ਹੋ ਗਈ ਆ। ਤਾਂ ਦੋਨਾਂ ਦੁਵੱਲ ਪਾਸਿਆਂ ਦਾ ਬਚਾਅ ਹੋ ਗਿਆ।
ਠੀਕ।
ਇੱਕ ਨਾ ਟੈਲੀਫੋਨ ਆਇਆ ਸੀਗਾ ਕੰਟਰੋਲ ਰੂਮ ਤੋਂ ਵੀ ਡਾਂਸੀਵਾਲ ਲਾਗੇ ਨਾ ਐਕਸੀਡੈਂਟ ਹੋ ਗਿਆ ਤੇ ਮਤਲਬ ਪੀਆਰਟੀਸੀ ਬੱਸ ਹੈਗੀ ਆ ਤੇ ਨਾਲ ਟਾਟਾ ਚਾਰ ਸੌ ਸੱਤ ਹੈਗਾ। ਉਹ ਟਾਟਾ ਚਾਰ ਸੌ ਸੱਤ ਨਾਲ ਓਵਰਲੋਡ ਜਿਹਾ ਸੀਗਾ, ਉਹ ਵਿੱਚ ਵੱਜ ਗਿਆ ਉਹ ਤੇ ਨੁਕਸਾਨ ਕੋਈ ਨਹੀਂ ਹੋਇਆ ਤੇ ਟ੍ਰੈਫਿਕ ਚਲਾ ਦਿੱਤੀ।
ਬੰਦਿਆਂ ਦਾ ਬਚਾਅ ਹੋ ਗਿਆ ਸਰ ਜੀ?
ਹਾਂ, ਬੰਦਿਆਂ ਨੂੰ ਬਚਾਇਆ।
ਠੀਕ, thank you.
ਕੁਦਰਤੀ ਮਹਾਰਾਜ ਨੇ ਚਲੋ ਕਿਰਪਾ ਕੀਤੀ, ਬਚਾਅ ਹੋ ਗਿਆ। ਤੇ ਆਪਣੇ ਅਚਾਰ ਵਾਲੀ ਗੱਡੀ ਸੀ ਹੰਦੋਵਾਲ ਤੋਂ ਆਂਦੀ ਤੇ ਦੂਸਰੇ ਪਾਸੇ ਬੱਸ ਸੀ। ਗੱਡੀ ਦਾ ਟਾਇਰ ਪਾਟਣ ਦੇ ਨਾਲ, ਇੱਥੇ ਗਲਤੀ ਨਹੀਂ ਕਿਸੇ ਦੀ ਵੀ, ਜੇ ਆਪਾਂ ਕਹੀਏ ਬੱਸ ਦੀ ਵਾਲੇ ਦੀ ਗਲਤੀ ਆ ਜਾਏ ਗੱਡੀ ਵਾਲੇ ਦੀ, ਤੇ ਉਹ ਟਾਇਰ ਫਟਣ ਦੇ ਨਾਲ ਗੱਡੀ ਜਿਹੜੀ ਬੇਕਾਬੂ ਹੋ ਕੇ ਬੱਸ ਦੇ ਵਿੱਚ ਸਾਈਡ ਤੋਂ ਵੱਜੀ ਤੇ ਗੱਡੀ ਵੀ ਪਲਟ ਕੇ ਗੱਡੀ ਦਾ ਨੁਕਸਾਨ ਬਹੁਤ ਜ਼ਿਆਦਾ, ਪਰ ਉਹ ਡਰਾਈਵਰ ਵੀਰ ਬਚ ਗਿਆ, ਉਹਦੇ ਸੱਟ ਤੋਂ ਬਚਾਅ ਆ। ਤੇ ਦੂਸਰਾ ਬੱਸ ਦੇ ਮੂਹਰੇ ਇੱਕ ਬਜ਼ੁਰਗ ਵਿਚਾਰਾ ਤੁਰਿਆ ਹੀ ਜਾਂਦਾ ਸੀ ਤੇ ਉਹਦੇ ਸੱਟ ਥੋੜੀ ਲੱਗੀ ਆ, ਪਰ ਉਹਦਾ ਵੀ ਬਚਾਅ ਹੋ ਗਿਆ। ਵੈਸੇ ਰਗੜਾਂ ਹੀ ਲੱਗੀਆਂ, ਸਰੀਰ ਵੱਢ ਹੋਇਆ ਪਰ ਅੰਗ ਟੁੱਟਣੇ ਤੋਂ ਬਚਾਅ ਹੋ ਗਿਆ ਉਹਦਾ। ਤਾਂ ਮਹਾਰਾਜ ਨੇ ਕਿਰਪਾ ਕਰ ਦਿੱਤੀ ਹੈ ਤੇ ਠੀਕ ਆ, ਟ੍ਰੈਫਿਕ ਚਾਲੂ ਹੋ ਗਈ ਆ। ਤਾਂ ਦੋਨਾਂ ਦੁਵੱਲ ਪਾਸਿਆਂ ਦਾ ਬਚਾਅ ਹੋ ਗਿਆ।
ਠੀਕ।
ਇੱਕ ਨਾ ਟੈਲੀਫੋਨ ਆਇਆ ਸੀਗਾ ਕੰਟਰੋਲ ਰੂਮ ਤੋਂ ਵੀ ਡਾਂਸੀਵਾਲ ਲਾਗੇ ਨਾ ਐਕਸੀਡੈਂਟ ਹੋ ਗਿਆ। ਤੇ ਮਤਲਬ ਪੀਆਰਟੀਸੀ ਬੱਸ ਹੈਗੀ ਆ ਤੇ ਨਾਲ ਟਾਟਾ ਚਾਰ ਸੌ ਸੱਤ ਹੈਗਾ। ਉਹ ਟਾਟਾ ਚਾਰ ਸੌ ਸੱਤ ਨਾਲ ਓਵਰਲੋਡ ਜਿਹਾ ਸੀਗਾ, ਉਹ ਵਿੱਚ ਵੱਜ ਗਿਆ ਉਹ ਤੇ ਨੁਕਸਾਨ ਕੋਈ ਨਹੀਂ ਹੋਇਆ ਤੇ ਟ੍ਰੈਫਿਕ ਚਲਾ ਦਿੱਤੀ।
ਬੰਦਿਆਂ ਦਾ ਬਚਾਅ ਹੋ ਗਿਆ ਸਰ ਜੀ?
ਹਾਂ, ਬੰਦਿਆਂ ਨੂੰ ਬਚਾਇਆ ਜੀ।
ਠੀਕ, thank you.
ਕੁਦਰਤੀ ਮਹਾਰਾਜ ਨੇ ਚਲੋ ਕਿਰਪਾ ਕੀਤੀ, ਬਚਾਅ ਹੋ ਗਿਆ। ਤੇ ਆਪਣੇ ਆਚਾਰ ਵਾਲੀ ਗੱਡੀ ਸੀ ਹੰਦੋਵਾਲ ਤੋਂ ਆਂਦੀ ਤੇ ਦੂਸਰੇ ਪਾਸੇ ਬੱਸ ਸੀ। ਗੱਡੀ ਦਾ ਟਾਇਰ ਪਾਟਣ ਦੇ ਨਾਲ ਇੱਥੇ ਗਲਤੀ ਨਹੀਂ ਕਿਸੇ ਦੀ ਵੀ, ਜੇ ਆਪਾਂ ਕਹੀਏ ਬੱਸ ਦੀ ਵਾਲੇ ਦੀ ਗਲਤੀ ਆ ਜਾਏ ਗੱਡੀ ਵਾਲੇ ਦੀ, ਤੇ ਉਹ ਟਾਇਰ ਫਟਣ ਦੇ ਨਾਲ ਗੱਡੀ ਜਿਹੜੀ ਬੇਕਾਬੂ ਹੋ ਕੇ ਬੱਸ ਦੇ ਵਿੱਚ ਸਾਈਡ ਤੋਂ ਵੱਜੀ ਤੇ ਗੱਡੀ ਵੀ ਪਲਟ ਕੇ ਗੱਡੀ ਦਾ ਨੁਕਸਾਨ ਬਹੁਤ ਜ਼ਿਆਦਾ, ਪਰ ਉਹ ਡਰਾਈਵਰ ਵੀਰ ਬਚ ਗਿਆ, ਉਹਦੇ ਸੱਟ ਤੋਂ ਬਚਾਅ ਆ। ਤੇ ਦੂਸਰਾ ਬੱਸ ਦੇ ਮੂਹਰੇ ਇੱਕ ਬਜ਼ੁਰਗ ਵਿਚਾਰਾ ਤੁਰਿਆ ਹੀ ਜਾਂਦਾ ਸੀ ਤੇ ਉਹਦੇ ਸੱਟ ਥੋੜੀ ਲੱਗੀ ਆ, ਪਰ ਉਹਦਾ ਵੀ ਬਚਾਅ।